ਜਿਹੜਾ ਚੰਗਾ ਸਮਾਨ ਹੈ ਉਹ ਸਾਡੇ ਕੋਲੇ ਫੁਟਕਲ ਮਾਲ ਬਾਝਾ ਇਹਨਾਂ ਨੇ ਆਪਣੀ ਜ਼ਮੀਰ ਵੇਚੀ ਇਹ ਇਸ ਕਿਸਮ ਦੇ ਗਦਾਰ ਜਿਹੜੇ ਨੇ ਆਪਣੀ ਮਾਂ ਦੀ ਪੇਟੇ ਛੁਰਾ ਮਾਰ ਕੇ ਜਾਂਦੇ ਸੀ ਤਾਂ ਮੈਂ সামনে ਇਹੋ ਜਿਹਾ ਗੰਦ ਕਾਂਗਰਸ ਤੋਂ ਜਿਹੜਾ ਨਿਕਲ ਰਿਹਾ ਗਿੰਸਿੰਘ ਗੋੜਲੀ ਇੱਕ ਨੌਜਵਾਨ ਹੈ ਯੂਨੀਵਰਸਿਟੀ ਚ ਉੱਠਿਆ ਕੋਈ ਪੋਲਿਟੀਕਲ ਬੈਕਗ੍ਰਾਉਂਡ ਨਹੀਂ ਸੀ ਕਾਂਗਰਸ ਨੇ ਦੋ ਵਾਰ ਨੂੰ ਐਮਐਲਏ ਦੀ ਟਿਕਟ ਦਿੱਤੀ ਐਮਐਲਏ ਬਣਾਇਆ ਕੀ ਇਹ ਕਾਂਗਰਸ ਦਾ ਕਸੂਰ ਨਹੀਂ ਸੀ ਇਹ ਪਹਿਲਾ ਰੁਨੀਤ ਬਿੱਟੋ ਫਿਰ ਗੋਲਡੀ ਫਿਰ ਚੌਧਰੀ ਪਰਮਾਨ ਕਿਵੇਂ ਦੇਖਦੇ ਹੋ ਕਿ ਇਹ ਜਿਹੜਾ ਕੰਮ ਦਾ ਕਾਫਲਾ ਲਗਾਤਾਰ ਘਟ ਰੋਦਾ ਜਾ ਰਿਹਾ ਕਾਫਲਾ ਘਟ ਮਰ ਕੇ ਬੰਦੇ ਬੰਦੇ ਦਾ ਫਰਕ ਹੁੰਦਾ ਦਾ ਅਰਬੀ ਕੋੜਿਆਂ ਦੀ ਗਿਣਤੀ ਵੱਧ ਰਹੀ ਹੈ ਦੇਸੀ ਖਚਰਾ ਦੀ ਗਿਣਤੀ ਘਟ ਰਹੀ ਹੈ ਜਿਹੜਾ ਚੰਗਾ ਸਮਾਨ ਹੈ ਉਹ ਸਾਡੇ ਕੋਲੇ ਫੁਟਕਲ ਮਾਲ ਬਾਹਰ ਜਾ ਜਾਂਦਾ ਜਿਹੜੇ ਬੰਦੇ ideologies ਨਾਲ ਕਮਿਟਿਡ ਨਹੀਂ ਨੇ ਜਿਨ੍ਹਾਂ ਦੀ ideology ਹੈ ਕਿ ਸਿਕਿਉਰਿਟੀ ਰੱਖਣੀ ਜਿਨ੍ਹਾਂ ਨੇ ਆਪਣੀ ਜ਼ਮੀਰ ਵੇਚੀ ਮੈਂ ਤੇ ਬਟੂ ਨਾਲ ਹੀ ਗੱਲ ਕਰ ਲਈਏ ਸਤਾਰ ਮਹਿਰੂਮ ਸਭ ਬੈਂਸਿੰਘ ਦਾ ਪੋਤਰਾ ਹੋਇਆ ਸਭ ਬੈਂਸਿੰਘ ਜੀ ਦੇ ਦਾਨ ਤੋਂ ਬਾਅਦ ਇਹਨਾਂ ਦੀ ਦਾਦੀ ਜੀ ਨੂੰ ਕਾਂਗਰਸ ਨੇ ਪਾਰਲੀਮੈਂਟ ਦੀ ਟਿਕਟ ਲੁਦੇ ਆਨੇ ਤੋਂ ਦਿੱਤੀ ਇਹਨਾਂ ਦੇ ਸਕੇ ਤਾਇਆ ਜੀ ਨੂੰ ਕੈਬਨਿਟ ਚ ਮੰਤਰੀ ਰੱਖਿਆ ਇਨਾਂ ਦੀ ਭੂਆ ਨੂੰ ਕੈਬਨਿਟ ਦੇ ਵਿੱਚ ਮੰਤਰੀ ਰੱਖਿਆ ਇਨਾਂ ਦੇ ਚਚੇਰੇ ਭਰਾ ਨੂੰ ਭਰਾ ਨੂੰ ਉਸਾ ਗੁਰਕੀਰ ਸਿੰਘ ਹੁਣ ਵੀ ਮਿਨਿਸਟਰ ਰੱਖਿਆ ਤਿੰਨ ਟਰਮਾਂ ਇਸ ਨਖਿਤ ਐਮਪੀ ਨੂੰ ਮੌਕਾ ਦਿੱਤਾ ਸਭ ਇਹਨਾਂ ਸ਼ੇਧਿਕਾ ਇਹਦੇ ਛੋਟੇ ਭਰਾ ਨੂੰ ਡੀਐਸਪੀ ਭਰਤੀ ਕੀਤਾ ਹੁਣ ਇਸ ਤੋਂ ਵੱਧ ਦੱਸ ਦੋ ਹੋਰ ਕਾਂਗਰਸ ਇਹਨਾਂ ਵਾਸਤੇ ਕੀ ਕਰ ਸਕਦੀ ਹੈ ਜੇ ਇਸ ਕਿਸਮ ਦੇ ਗਦਾਰ ਜਿਹੜੇ ਆਪਣੀ ਮਾਂ ਦੀ ਪਿੱਠੇ ਛੁਰਾ ਮਾਰ ਕੇ ਜਾਂਦੇ ਨੇ ਤਾਂ ਮੈਂ ਸਭਨੇ ਇਹੋ ਜਿਹਾ ਗੰਦ ਕਾਂਗਰਸ ਤੋਂ ਜਿਹੜਾ ਨਿਕਲ ਰਿਹਾ ਜਿਨ੍ਹਾਂ ਦੀ ਕਮਿਟਮੈਂਟ ਨਿਰੇ ਤਾਕਤ ਦੇ ਨਾਲ ਜਿਨ੍ਹਾਂ ਦੀ ਕਮਿਟਮੈਂਟ ਮੈਂ ਆ ਅਕਸਰ ਸੁਣਨਾ ਮੇਰੀ ਸੀਟ ਕੋਲੀ ਉਹ ਸੀਟ ਤੇ ਜਮਾਤਾਂ ਦੀ ਹੁੰਦੀ ਪਾਰਟੀਆਂ ਦੀ ਹੁੰਦੀ ਹੈ ਇਹ ਤੁਹਾਡੀ ਕੋਈ ਜੱਦੀ ਜਾਇਦਾ ਥੋੜਾ ਤੁਸੀਂ ਕਹਿੰਦੇ ਮੇਰੀ ਸੀਟ ਕੋਲੀ ਫਿਰ ਇਹ ਤੇ ਕਾਂਗਰਸ ਨੇ ਫੈਸਲਾ ਕਰਨਾ ਹੈ ਤੋਂ ਇਸ ਗੱਲ ਕਰਨ ਜਿਨ੍ਹਾਂ ਦੀ ਆਈਡੀਓਲੋਜੀ ਦੇਸ਼ ਨੂੰ ਬਚਾਉਣ ਦੀ ਜਿਨ੍ਹਾਂ ਦੀ ਆਈਡੀਓਲੋਜੀ ਪੰਜਾਬ ਪਿੱਛੇ ਲੜਾਈ ਲੜਨ ਦੀ ਉਹ ਤੇ ਰਹਿਣਗੇ ਕਾਂਗਰਸ ਜਿਨ੍ਹਾਂ ਨੇ ਸੌਦੇ ਕਰਨੇ ਤੋ ਮੈਂ ਤੁਹਾਨੂੰ ਇੱਥੇ ਸਵਾਲ ਪੁੱਛਣਾ ਚਾਹਨਾ ਦਲਵੀਰ ਸਿੰਘ ਗੋਲੜੀ ਇੱਕ ਨੌਜਵਾਨ ਹੈ ਯੂਨੀਵਰਸਿਟੀ ਚੋਂ ਉਠਿਆ ਕੋਈ ਪੋਲਿਟਿਕਲ ਬੈਕਗ੍ਰਾਉਂਡ ਨਹੀਂ ਸੀ ਕਾਂਗਰਸ ਨੇ ਦੋ ਵਾਰ ਨੂੰ ਐਮਐਲਏ ਦੀ ਟਿਕਟ ਦਿੱਤੀ ਐਮਐਲਏ ਬਣਾਇਆ ਕੀ ਇਹ ਕਾਂਗਰਸ ਦਾ ਕਸੂਰ ਨਹੀਂ ਸੀ ਐਤਕੀ ਜੀ ਐਮਪੀ ਦੀ ਸੀਟ ਨਹੀਂ ਦਿੱਤੀ ਇਹ ਕਾਂਗਰਸ ਦਾ ਫੈਸਲਾ ਸੀ ਕਿ ਭਗਵੰਤ ਮਾਨ ਦੇ ਖਿਲਾਫ ਇਸ ਕਿਸਮ ਦਾ ਕੈਂਡੀਡੇਟ ਉਤਾਰੋ ਸੋ ਥੈਟ ਪੰਜਾਬ 'ਚ ਇੱਕ ਮੈਸੇਜ ਆਏ ਕਿ ਕਾਂਗਰਸ ਸੀਰੀਅਸ ਹੈ ਆਪਣਾ ਲੜਾਈ ਲੜਨ ਵਾਸਤੇ 10 ਦਿਨ ਲਗਾਤਾਰ ਦਲਵੀਰ ਗੋਲਡੀ ਸਾਹਿਬ ਕਾਂਗਰਸ ਦੀ ਕੈਂਪੇਨ ਦੇ ਵਿੱਚ ਆਗਾਜ਼ ਵੀ ਸਸਕਪਾਲ ਸਿੰਘ ਘਰੇ ਦੀ ਕੈਂਪੇਨ ਦਾ ਗੋਲਡੀ ਸਾਹਿਬ ਦੇ ਘਰੋਂ ਹੋਇਆ 10 ਦਿਨ ਪੂਰਾ ਚੱਲਣ ਤੋਂ ਬਾਅਦ ਹੁਣ ਇੱਕੋਦਮ ਕਿਹੜਾ ਨਵਾਂ ਰਸਤਾ ਲੱਭਿਆ ਜੀ ਨਾ ਰਸਤਾ ਇਹ ਹੈ ਭਗਵੰਤ ਦੇ ਪੈਰਾ ਥੱਲੇ ਜ਼ਮੀਨ ਨਿਕਲ ਗਈ ਹੈ ਸਰਕਾਰਾਂ ਦੇ ਵਿੱਚ ਦੇਣ ਨੂੰ ਬੜਾ ਕੁਝ ਹੁੰਦਾ ਜਿਹੜੇ ਲੋਕ ਦਿਆਨਦਾਰ ਨੇ ਕਿਸੇ ideologies ਦੇ ਖਲੋਤੇ ਨੇ ਉਹ ਕਦੀ ਸੌਦੇ ਨਹੀਂ ਕਰਦੇ ਕਮਜ਼ੋਰ ਬੰਦੇ ਮੌਕੇ ਸਰ ਸੌਦੇ ਕਰਦੇ ਨੇ ਇਹ ਵੀ ਸੌਦਾ ਤੁਹਾਡੇ ਸਾਹਮਣੇ ਬਾਹਰ ਆ ਜਾਣਾ ਹੈ ਜੋ ਮੈਨੂੰ ਪਤਾ ਲੱਗਾ ਇਹਨੂੰ ਇਹ ਆਫਰ ਕੀਤੀ ਗਈ ਹੈ ਕਿ ਤੂੰ ਮੀਤ ਹੇਰ ਦੀ ਮਦਦ ਕਰੇ ਜਿੱਤ ਜਾਏਗਾ ਤੇ ਤੈਨੂੰ ਬਰਨਾਲੇ ਤੋਂ ਇਹਦੀ ਜਗ੍ਹਾ ਤੇ ਐਮਐਲਏ ਖੜਾ ਕਰਾਂਗੇ ਤੈਨੂੰ ਸਪੋਰਟਸ ਮਿਨਿਸਟਰ ਬਣਾਵਾਂਗੇ ਇਹ ਵੀ ਗੱਲ ਤੁਹਾਡੇ ਸਾਹਮਣੇ ਨੰਗੀ ਹੋ ਕੇ ਬਾਹਰ ਆ ਦੇਗੀ ਅਜੇ ਤੇ ਗੱਲ ਕਹਿ ਰਿਹਾ ਕਿ ਮੈਂ ਜੇ ਪਾਰਟੀ ਛੱਡੀਏ ਜਾਨਾ ਕਿਤੇ ਨਹੀਂ ਕਿ ਜਾਨਾ ਹੀ ਕਿਤੇ ਨਹੀਂ ਸੀ ਤੇ ਪਾਰਟੀ ਕਿਹੜੀ ਗੱਲੋਂ ਛੱਡੀ ਪਾਰਟੀ ਦਾ ਕਸੂਰ ਦੱਸੋ ਕੀ ਹੈ ਤੇ ਤੋ ਆ ਬਾਕੀਆਂ ਦਾ ਵੀ ਤੁਸੀਂ ਨਾ ਲਿਆ ਤੁਸੀਂ ਕੈਪਟਨ ਦੀ ਗੱਲ ਕਰੀ ਜਾਂਦੇ ਹੋ ਜਿਹਨੂੰ 10 10 ਸਾਲ ਲਗਾਤਾਰ ਮੁੱਖ ਮੰਤਰੀ ਰੱਖਿਆ ਹੋਇਆ ਤੇ ਪ੍ਰਨੀਤ ਕੌਰ ਜੀ ਮੈਨੂੰ ਅਫਸੋਸ ਨਾ ਕਹਿਣਾ ਪੈਂਦਾ ਮੈਂ ਬੜੀ ਉਹਨਾਂ ਦੀ ਇੱਜ਼ਤ ਕਰਨਾ ਮਾਨ ਕਰਨਾ ਮੇਰੇ ਨਾਲ ਰਹੇ ਮੇਰੇ ਕਲੀਗ ਰਏ ਨੇ ਆਓ ਗੱਲ ਦੀ ਸੇ